ਅਸਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ ਉਹ ਚੀਜ਼ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੁੰਦੀ ਆ ਔਰ ਸੁਧਾਰ ਲਹਿਰ ਵਾਲੇ ਕਹਿੰਦੇ ਆ ਕਿ ਜਦ ਤੱਕ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੰਦਾ ਉਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਨਿਗਾਰ ਹੋਣਾ ਲਾਜ਼ਮੀ ਆ ਪਰ ਹੁਣ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਆ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਸੁਖਬੀਰ ਬਾਦਲ ਦਾ ਅਸਤੀਫਾ ਹੁਣ ਸਵਾਲ ਇਹ ਆ ਕਿ ਨਵਾਂ ਪ੍ਰਧਾਨ ਕੌਣ ਹੋਏਗਾ ਪਰ ਉਸ ਤੋਂ ਪਹਿਲਾਂ ਇਹ ਬਹੁਤ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਉਹ ਪਾਰਟੀ ਜਿਹਨੇ ਬਹੁਤ ਵਾਰ ਪੰਜਾਬ ਦੀ ਸਿਆਸਤ ਦੇ ਵਿੱਚ ਰਾਜ ਕੀਤਾ ਪੰਜਾਬ ਦੀ ਸੱਤਾਧਾਰੀ ਤੇ ਰਹੀ ਹੈ ਉਹ ਹੁਣ ਜਿਹੜਾ ਆ ਉਸ ਨੂੰ ਲਾਲੇ ਪੈ ਗਏ ਸੀਗੇ ਕਿ ਉਹ ਤੇ ਇਸ ਵਾਰ ਉਹਨੇ ਵਾਕ ਆਊਟ ਕਰ ਦਿੱਤਾ ਬਾਈ ਇਲੈਕਸ਼ਨ ਤੋਂ ਔਰ ਸੁਖਬੀਰ ਬਾਦਲ ਦਾ ਐਪੀਸੋਡ ਸੁਣਖਾਈਆ ਸੁਖਬੀਰ ਬਾਦਲ ਔਰ ਉਹਦੇ ਆ ਇਹ ਕਹਿਣਾ ਕਿ 2.5 ਮਹੀਨੇ ਤੋਂ ਉਹਨੂੰ ਤਨਖਾਹੀਆ ਇਕਰਾਰ ਦਿੱਤਾ ਗਿਆ ਹੁਣ ਉਸ ਨੂੰ ਸਜ਼ਾ ਦਿੱਤੀ ਜਾਵੇ ਔਰ ਉਸ ਤੋਂ ਬਾਅਦ ਛੱਟ ਲੱਗਣੀ ਔਰ ਅੱਜ ਇਹ ਖਬਰ ਆ ਜਾਣੀ ਕਿ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ ਸੋ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਪਰ ਸਵਾਲ ਹੁਣ ਇਹ ਖੜਾ ਹੁੰਦਾ ਕਿ ਪੰਜਾਬ ਦੀ ਸਿਆਸਤ ਇਹਦੇ ਨਾਲ ਕਿਵੇਂ ਪ੍ਰਭਾਵਿਤ ਹੋਏਗੀ ਔਰ ਅਗਲਾ ਪ੍ਰਧਾਨ ਕਿਹੜਾ ਹੋਏਗਾ ਫਿਲਹਾਲ ਤਾਂ ਅਸੀਂ ਕਹਿੰਦੇ ਹਾਂ ਕਿ ਕਾਰਜਕਾਰੀ ਪ੍ਰਧਾਨ ਉਹਨਾਂ ਨੇ ਲਾ ਸਕਿਆ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਕਾਰਜਕਾਰੀ ਪ੍ਰਧਾਨ ਨੇ ਪਰ ਹੁਣ ਐਕਚੁਅਲ ਪ੍ਰਧਾਨ ਜਿਹੜੇ ਨੇ ਉਹ ਕੌਣ ਹੋਣਗੇ ਇਹ ਵੀ ਵੇਖਣਾ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਉਹ ਖੇਤਰੀ ਪਾਰਟੀ ਜਿਸ ਨੂੰ ਹਰ ਕੋਈ ਬਚਾਉਣ ਦੀ ਗੱਲ ਕਰ ਰਿਹਾ ਸੀਗਾ ਕਿਉਂਕਿ ਲਗਾਤਾਰ ਪਾਰਟੀ ਦੇ ਵਿੱਚੋਂ ਇਹ ਸੁਰ ਨਿਕਲਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਾਜ਼ਿਸ਼ ਤਹਿਤ ਖਤਮ ਕੀਤਾ ਜਾ ਰਿਹਾ ਹੈ। ਇਤੁਕੀ ਵਿਰੋਧੀ ਤੇ ਰਾळे ਜਿਹੜੇ ਲੀਡਰ ਨੇ ਚਾਹੇ ਉਹ ਕਾਂਗਰਸੀਏ ਹੋਣ ਚਾਹੇ ਉਹ ਭਾਜਪਾ ਦੇ ਨਾਲ ਜੁੜੇ ਹੋਏ ਲੀਡਰ ਹੋਣ ਚਾਹੇ ਕਿਸੇ ਹੋਰ ਏ ਬੀ ਸੀ ਡੀ ਪਾਰਟੀ ਦੇ ਲੀਡਰ ਹੋਣ ਉਹ ਇਹ ਕਹਿ ਰਹੇ ਸੀ ਕਿ ਤੁਹਾਡੀ ਖੇਤਰੀ ਪਾਰਟੀ ਦੀ ਹੋਣ ਜਿਹੜੀ ਆ ਉਹ ਬਰਕਰਾਰ ਰੱਖਣੀ ਬਹੁਤ ਜ਼ਰੂਰੀ ਹੈ ਕਿਉਂਕਿ ਪੰਜਾਬ ਦੀ ਇਕੱਲੀ ਪਾਰਟੀ ਜਿਹੜੀ ਕਿ ਗੁਰਦੁਆਰਾ ਸਰਦਾਰ ਲਹਿਰ ਤੋਂ ਨਿਕਲੀ ਪਾਰਟੀ ਸਗੀ ਔਰ ਕਹਿੰਦੇ ਸੀ ਕਿ ਮੇਰੀ ਤੇ ਪੀਰੀ ਦੇ ਸਦਾਤਾ ਦੇ ਉੱਤੇ ਪਾਰਟੀ ਸਗੀ ਉਸ ਪਾਰਟੀ ਦਾ ਇਸ ਤੱਕ ਇਸ ਇੱਥੋਂ ਤੱਕ ਨਿਗਾਰ ਤੇ ਚੱਲ ਜਾਣਾ ਕਿ ਉਹ ਪਾਰਟੀ ਅਲੈਕਸ਼ਨ ਤੋਂ ਵਾਕ ਆਊਟ ਕਰ ਜਵੇ ਜਾਂ ਬਹੁਤ ਵਾਰ ਉਸ ਨੂੰ ਸੀਟਾਂ ਦੇ ਲਾਲੇ ਪੈ ਜਾਣ ਤਾਂ ਫਿਰ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਉਸ ਪਾਰਟੀ ਦਾ ਕੀ ਹਾਲ ਹੈ ਫਿਲਹਾਲ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਪਾਰਟੀ ਦੋ ਫਾੜ ਇਸੇ ਕਰਕੇ ਹੋਈ ਸੀਗੀ ਇੱਕ ਬਣੇ ਤਾਂ ਬੀਬੀ ਜ਼ਗੀਰ ਕੌਰ ਧੜਾ ਗੁਰਪ੍ਰਤਾ ਵਡਾਲਾ ਧੜਾ ਔਰ ਹੁਣ ਦੂਸਰੇ ਬਣੇ ਸੁਖਬੀਰ ਬਾਦਲ ਧੜਾ ਕੀ ਹੁਣ ਇਹ ਦੋਹੇ ਧੜਿਆਂ ਦਾ ਰੜਾ ਹੋਏਗਾ ਕਿਉਂਕਿ ਜੋ ਮੰਗ ਕਰਦੇ ਸੀਗੇ ਉਹ ਪੂਰੀ ਹੋ ਚੁੱਕੀ ਆ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਹਾਲਾਂਕਿ ਕੱਲ ਦੇ ਸੁਖਬੀਰ ਬਾਦਲ ਪੀਜੀਆਈ ਸੀਗੇ ਉਹਨਾਂ ਦੀ ਇਲਾਜ ਦਾ ਆਪਰੇਸ਼ਨ ਹੋਇਆ ਪਰ ਇਸ ਦੇ ਵਿਚਾਲੇ ਇਹ ਖਬਰ ਆਈ ਆ ਕਿ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ ਸੋ ਇਹ ਖਬਰ ਜਿਹੜੀ ਆ ਪੰਜਾਬ ਦੀ ਸਿਆਸਤ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਪ੍ਰਭਾਵਿਤ ਕਰਨ ਵਾਲੀ ਆ ਪੰਜਾਬ ਦੀ ਸਿਆਸਤ ਨੂੰ ਕਿਉਂਕਿ ਉਹ ਪਾਰਟੀ ਜਿਹਦਾ ਇਤਿਹਾਸ 100 ਸਾਲ ਤੋਂ ਵੀ ਉੱਪਰ ਦਾ ਹੋਵੇ ਪੰਜਾਬ ਦੀ ਖੇਤਰੀ ਪਾਰਟੀ ਜਿਹਨੇ ਪੰਜਾਬ ਦੇ ਲਈ ਕਈ ਥਾਂ ਦੇ ਉੱਤੇ ਮੋਰਚੇ ਲਾਏ ਪਰ ਉਸ ਤੋਂ ਬਾਅਦ ਉਹ ਪਾਰਟੀ ਇੱਕਦਮ ਜਿਹੜੀ ਹੈ ਸੱਤਾ ਤੋਂ ਗਾਇਬ ਹੁੰਦੀ ਜਾਂ ਜਦੋਂ ਆਵੇ ਬੇਅਦਬੀ ਹੁੰਦੀ ਹੈ ਬੇਅਦਬੀ ਤੋਂ ਬਾਅਦ ਲੋਕਾਂ ਦੇ ਵਿੱਚ ਕਿਉਂਕਿ ਲੋਕ ਇਸ ਨੂੰ ਆਪਣੀ ਪਾਰਟੀ ਸਿੱਖਾਂ ਦੀ ਪਾਰਟੀ ਕਹਿ ਕੇ ਬੁਲਾਉਂਦੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਦੀ ਇਹ ਪਾਰਟੀ ਦੇ ਨਾਲ ਲੋਕਾਂ ਦਾ ਮੋਹ ਪੰਗ ਹੋ ਗਿਆ ਫਿਰ ਮੋਹ ਪੰਗ ਜਿਹੜਾ ਹੋਇਆ ਕਿ ਇਹਨਾਂ ਨੂੰ ਕਈ ਵਾਰ ਫਤਵਾ ਦਿੱਤਾ ਗਿਆ ਪਰ ਫਿਲਹਾਲ ਹੁਣ ਬਹੁਤ ਵੱਡੀ ਖਬਰ ਸਖਵੈਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਇਸ ਉਧਾਰ ਲਰ ਦੀ ਵੀ ਮੰਗ ਸੀਗੀ ਦੋ ਫਾੜ ਹੋਈ ਪਾਰਟੀ ਪਰ ਹੁਣ ਇਹ ਸਵਾਲ ਖੜਾ ਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਏਗਾ ਜੇ ਪ੍ਰਧਾਨ ਹੋਏਗਾ ਤੇ ਕੱਲੂ ਸਜ਼ਾ ਭੁਗਤ ਕੇ ਸੁਖਬੀਰ ਬਾਦਲ ਉਹਦੇ ਥੱਲੇ ਕੰਮ ਕਰਨਗੇ ਸੁਖਬੀਰ ਬਾਦਲ ਜਿਹੜਾ ਆ ਕਿਸੇ ਪ੍ਰਧਾਨਗੀ ਥੱਲੇ ਰਹਿਣਗੇ ਜਾਂ ਰਬੜ ਸਟੈਂਪ ਹੋਏਗਾ ਇਹ ਵੀ ਬੜਾ ਵੱਡਾ ਸਵਾਲ ਹੈ ਪਰ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ ਕੀ ਹੁਣ ਬੀਬੀ ਜਗੀਰ ਕੌਰ ਦਾ ਧੜਾ ਇਹ ਇਹਨਾਂ ਦੇ ਨਾਲ ਹੋਏਗਾ ਕਿ ਨਹੀਂ ਹੋਏਗਾ ਇਹ ਵੀ ਬਹੁਤ ਵੱਡਾ ਸਵਾਲ ਹੈ ਇੱਥੇ ਪਰ ਉਹ ਪਾਰਟੀ ਜਿਹਨੇ ਪੰਜਾਬ ਦੇ ਹਿੱਤਾਂ ਦੇ ਵਿੱਚੋਂ ਬਣੀ ਸੀ ਪੰਜਾਬ ਦੇ ਲਈ ਬਣੀ ਸੀ ਪਾਰਟੀ ਹਾਲਾਂਕਿ ਬਾਅਦ ਵਿੱਚ ਉਹ ਪੋਲਿਟਿਕਲ ਹੋ ਗਿਆ ਵਿਰੋਧੀ ਤੇ ਇਹ ਵੀ ਕਹਿੰਦੇ ਰਹੀ ਔਰ ਇਹਨਾਂ ਦੇ ਆਪ ਦੇ ਲੀਡਰ ਵੀ ਇਹ ਕਹਿੰਦੇ ਰਹੇ ਕਿ ਸੁਖਬੀਰ ਬਾਦਲ ਦੁਕਾਨ ਦੇ ਵਾਂਗੂ ਚਲਾਉਂਦੇ ਆ ਇਸ ਪਾਰਟੀ ਨੂੰ ਔਰ ਗੱਲ ਇਹ ਆ ਕਿ ਫਿਲਹਾਲ ਹੁਣ ਪਾਰਟੀ ਦਾ ਕੀ ਹੋਏਗਾ ਫਿਲਹਾਲ ਸੀਨੀਅਰ ਲੀਡਰ ਰਹੇ ਆ ਪਾਰਟੀ ਦੇ ਸੁਖਦੇਵ ਸਿੰਘ ਢੀਂਟਸਾ ਮੇਰੇ ਨਾਲ ਨੇ ਉਹਨਾਂ ਤੋਂ ਪੁੱਛਦੇ ਹਾਂ ਢੀਂਟਸਾ ਸਾਹਿਬ ਪਹਿਲਾਂ ਤਾਂ ਸੁਖਬੀਰ ਬਾਦਲ ਦਾ ਅਸਤੀਫਾ ਇਸ ਨੂੰ ਕਿਵੇਂ ਦੇਖਦੇ ਹੋ ਦੇਖੋ ਦੇਰ ਦੋਸਤ ਹੈ ਚੰਗੀ ਗੱਲ ਵੀ ਲੋਕਾਂ ਦਾ ਆਮ ਆਮ ਲੋਕਾਂ ਦਾ ਵੀ ਇਹ ਨਹੀਂ ਕਿ ਸਿਰਫ ਦੇਵੇ ਪਰ ਪਾਰਟੀ ਕਰਤੀ ਹੋਵੇ ਪਰ ਮੈਨੂੰ ਤਾਂ ਪਾਰਟੀ ਨੂੰ ਇਕੱਠੇ ਹੋਣਾ ਚਾਹੀਦਾ ਜੀ ਅੱਛਾ ਇੱਕ ਹੁਣ ਇਹ ਵੀ ਸਵਾਲ ਹੁੰਦਾ ਵੀ ਕੇਆ ਰੀ ਰਬਰਟ ਸਟੈਂਪਤ ਨਹੀਂ ਹੋਏਗੀ ਜਿਹੜਾ ਅਗਲਾ ਪ੍ਰਧਾਨ ਹੋਏਗਾ ਜਾਂ ਬਕਾਇਦਾ ਪ੍ਰਕਿਰਿਆ ਦੇ ਨਾਲ ਚੁਣਿਆ ਜਾਏਗਾ ਵੋਟਾਂ ਪਾ ਕੇ ਚੁਣਿਆ ਜਾਏਗਾ ਉਹ ਤਾਂ ਕੁਦਰਤੀ ਡੈਮੋਕ੍ਰੇਟਿਕ ਸੰਗਠਨ ਚੁਣਿਆ ਜਾਏਗਾ ਜੀ اچھا ਇਹਦੇ ਨਾਲ ਹੁਣ ਜਿਵੇਂ ਕਿ ਕਿ ਸੁਧਾਰ ਰਾਇ ਦੋ ਫਾੜ ਹੋ ਗਏ ਬਹੁਤ ਇਲਜ਼ਾਮ ਤਰਾਜ਼ੀ ਹੋਈ ਤੁਹਾਨੂੰ ਅਲੱਦਾ ਵੀ ਸ਼ਗਰਮਣੀ ਅਕਾਲੀ ਦਲ ਹੁਣ ਇੱਕ ਮੰਚ ਤੇ ਆਏਗੀ ਨਹੀਂ ਨਹੀਂ ਖੈਰ ਆ ਵੀ ਹੁਣ ਇਕੱਠੇ ਹੋ ਜਾਣ ਚਾਹੀਦਾ ਜੀ ਟੀਨ ਸਰ ਸਾਹਿਬ ਤੁਸੀਂ ਆਪਣੇ ਜਿਹੜੇ ਤੁਹਾਡੇ ਨਾਲ ਦੇ ਚਾਹੇ ਬੀਬੀ ਜ਼ਗੀਰ ਕੌਰ ਹੋਵੇ ਬਡਾਲਾ ਸਾਹਿਬ ਹੁਣ ਬਹੁਤ ਸਾਰੇ ਲੀਡਰ ਆ ਜਿਹੜੇ ਕਿ ਆਪਾਂ ਕਹਿੰਦੇ ਇੱਕ ਤਕਸਾਲੀ ਲੀਡਰ ਸੀਗੇ ਪਾਰਟੀ ਦੇ ਨਾਲ ਬਹੁਤ ਢੇਰ ਤੋਂ ਜੁੜੇ ਹੋਏ ਸੀਗੇ ਤੁਹਾਡੇ ਅਰਗੇ ਲੀਡਰ ਜਿਹੜੇ ਕਹਿੰਦਾ ਸੀ ਵੀ ਪਾਰਟੀ ਨੇ ਨਾਲ ਸਾਡਾ ਪਿਆਰ ਬਹੁਤ ਹੈ ਹੁਣ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮੈਂ ਤਾਂ ਹੀ ਕਹਾਂਗਾ ਵੀ ਸਾਰੇ ਇਕੱਠੇ ਹੋ ਜਾਈਓਣ ਤਾਂ ਹੀ ਮੈਂ ਇਕੱਠੇ ਹੋ ਕੇ ਕੋਈ ਪਾਰਟੀ ਦਾ ਕੁਝ ਕਰੋ ਔਰ ਪਾਰਟੀ ਨੂੰ ਮਜਬੂਤ ਕਰੋ ਔਰ ਇਕੱਠੇ ਹੋ ਕੇ ਡੈਮੋਕ੍ਰੇਟਿਕ ਰੰਗ ਦਾ ਚੇਲੇਸ਼ਨ ਕਰੋ ਜੀ ਅੱਛਾ ਵੈਸੇ ਜੇ ਤੁਹਾਡੇ ਤੋਂ ਮੈਂ ਨਾਮ ਪੁੱਛਾਂ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਨਾਮ ਜੀ ਮੈਂ ਕੁਝ ਮੈਂ ਨਾਮ ਨਾ ਡੈਮੋਕ੍ਰੇਟਿਕ ਪਾਰਟੀ ਦਾ ਕੋਈ ਨੰਬਰ ਚੁਣਿਆ ਜਾ ਸਕਦਾ ਜੀ ਕੋਈ ਕਿਸੇ ਨਾਗਰਿਕ ਦਾ ਨੰਬਰ ਜੀ ਕਿਉਂਕਿ ਅੱਛਾ ਇੱਕ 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 ਸਵਾਲ ਦਾ ਜਵਾਬ ਜਾਂਦੇ ਜ਼ਰੂਰ ਦੇ ਦੇਓ ਕਹਿੰਦੇ ਸੀ ਵੀ ਖੇਤਰੀ ਪਾਰਟੀ ਸਾਜਿਸ਼ ਤਹਿਤ ਖਤਮ ਕੀਤੀ ਜਾ ਰਹੀ ਸੀਗੀ ਤੁਸੀਂ ਵੀ ਇਹ ਗੱਲ ਮੰਨਦੇ ਸੀ ਹਾਂ ਬਿਲਕੁਲ ਅਸੀਂ ਇਹ ਹੀ ਸੀ ਕਿ ਜੋ ਸ਼ੁਰੂਣ ਨਹੀਂ ਗੱਲ ਹੀ ਦਿੰਦਾ ਸੀ ਹਾਲ ਹੋਇਆ ਸੀ ਪੂਰੇ ਨੂੰ ਪਤਾ ਹੀ ਹੈ ਕਿ ਹੁਣ ਸ਼ੁਰੂਣ ਦੀ ਗੱਲ ਤਾਂ ਖੜਾ ਹੋ ਜਾਏਗਾ ਅਰिजिनल ਪਾਰਟੀ ਦੇ ਦੌਰ ਤੇ ਇੱਕ ਕੰਨੀ ਲੋਕਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਹ ਇੱਕ ਪਾਰਟੀ ਖੜੀ ਹੋਣੀ ਚਾਹੀਦੀ ਹੈ ਜੀ ਬਹੁਤ ਬਹੁਤ ਸ਼ੁਕਰੀਆ ਚਾਰਪੀਤੇ ਸਤਿ ਸ਼੍ਰੀ ਅਕਾਲ ਜੀ ਉਹਦੇ ਹੋਰ ਵੀ ਜ਼ਿਆਦਾ ਥੋੜਾ ਹੱਥ ਪੈ ਗਿਆ ਉਹਦਾ ਜੀ ਟੀਨਸਾ ਸਾਹਿਬ ਬਹੁਤ-ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ ਇਹ ਸੀ ਟੀਨਸਾ ਸਾਹਿਬ ਵੈਟਰਨ ਲੀਡਰ ਨੇ ਔਰ ਕਿਉਂਕਿ ਮੈਂ ਪਹਿਲੇ ਵੀ ਦੱਸਿਆ ਵੀ ਵਿਰੋਧੀ ਧਿਰ ਵਾਲੇ ਲੀਡਰ ਵੀ ਸੋ ਕੋ ਇਹ ਕਹਿੰਦੇ ਸੀ ਵੀ ਰੀਜਨਲ ਪਾਰਟੀ ਜਿਹੜੀ ਆ ਉਹ ਖਤਮ ਨਹੀਂ ਹੋਣੀ ਚਾਹੀਦੀ ਤੁਸੀਂ ਦੇਖ ਲਓ ਚਾਹੇ ਕੋਈ ਵੀ ਸਟੇਟ ਲੈ ਲੀਏ ਪੰਜਾਬ ਨਹੀਂ ਕੱਲੀ ਕਿਸੇ ਹੋਰ ਸਟੇਟ ਦੀ ਵੀ ਗੱਲ ਕਹਿ ਲਈਏ ਖੇਤਰੀ ਪਾਰਟੀਆਂ ਹੋਣੀਆਂ ਬਹੁਤ ਜ਼ਰੂਰੀ ਆ ਕਿਉਂਕਿ ਪੰਜਾਬ ਦੇ ਖਿੱਤੇ ਪੰਜਾਬ ਕਿਉਂਕਿ ਜਿਹੜਾ ਪੰਜਾਬ ਦੀ ਖਸਲਤ ਹੈ ਉਹ ਬਹੁਤ ਵੱਖਰੀ ਹੈ ਨਰੋਲ ਖਸਲਤ ਆ ਪੰਜਾਬ ਦੀ ਤੁਸੀਂ ਦੇਖ ਲਓ ਵੀ ਸਾਰਾ ਮੁਲਕ ਸਾਰੀ ਕੰਟਰੀ ਇੱਕ ਬੰਨੇ ਹੋ ਜਾਣਗੇ ਪੰਜਾਬ ਵੱਖਰਾ ਹੋ ਚੱਲਦਾ ਆ ਕਿਉਂਕਿ ਇਹਦੀ ਖਸਲਤ ਵੱਖਰੀ ਆ ਸੋ ਇਸ ਨੂੰ ਖੇਤਰੀ ਪਾਰਟੀਆਂ ਸੰਭਾਲ ਸਕਦੀਆਂ ਤੇ ਸਾਡੇ ਕੋਲੇ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਸੀਗੀ ਅਨਫੋਰਚੂਨੇਟਲੀ ਉਹ ਪਾਰਟੀ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਜਿਸ ਲੀਡ ਦੇ ਉੱਤੇ ਬਣੀ ਸੀ ਸ਼ਾਇਦ ਉਸ ਤੋਂ ਹਟ ਗਈ ਤੇ ਉਹਦਾ ਹਾਲ ਇਹ ਹੋ ਗਿਆ ਪਰ ਹੁਣ ਸੁਖਬੀਰ ਬਾਦਲ ਦਾ ਅਸਤੀਫਾ ਇਸ ਤੋਂ ਬਾਅਦ ਕਿਹੜਾ ਪ੍ਰਧਾਨ ਹੋਏਗਾ ਕਿਹੜੇ ਡੈਮੋਕਰੈਟਿਕ ਵੇ ਦੇ ਨਾਲ ਹੋਏਗਾ ਕਿਸ ਤਰੀਕੇ ਚੁਣਿਆ ਜਾਏਗਾ ਇਹ ਵੀ ਬਹੁਤ ਵੱਡਾ ਸਵਾਲ ਹੈ ਫਿਲਹਾਲ ਸਾਡੇ ਨਾਲ ਸੀਗੇ ਸੁਖਦੇਵ ਸਿੰਘ ਢੀਂਡਾ ਸਾਹਿਬ ਬੜੇ ਵੈਟਰਨ ਲੀਡਰ ਨੇ ਪਰ ਦਰਦ ਉਹਨਾਂ ਦੇ ਅੰਦਰ ਵੀ ਆ ਕਿ ਪਾਰਟੀ ਜਿਹੜੀ ਆ ਸ਼ਾਇਦ ਹੁਣ ਰਿਵਾਈਵ ਕਰ ਜਾਏਗੀ ਕਿਉਂਕਿ ਰਿਵਾਈਵ ਕਰਨਾ ਕਿਸੇ ਖੇਤਰੀ ਪਾਰਟੀ ਦਾ ਬਹੁਤ ਜ਼ਰੂਰੀ ਹੈ 100 ਸਾਲ ਤੋਂ ਵੱਡਾ ਇਤਿਹਾਸ ਹੈ ਇਸ ਪਾਰਟੀ ਦਾ ਸੁਖਬੀਰ ਬਾਦਲ ਨੂੰ ਲੈ ਕੇ ਬੜੇ ਵੱਡੇ ਸਵਾਲ ਸੀਗੇ ਕਿ ਸੁਖਬੀਰ ਬਾਦਲ ਨੂੰ ਪਲੇਟ ਦੇ ਵਿੱਚ ਮਿਲ ਗਿਆ ਬਹੁਤ ਸਾਰੇ ਲੀਡਰ ਜਿਹੜੇ ਸੁਖਬੀਰ ਬਾਦਲ ਦੇ ਨਾਲ ਖੜੇ ਸੀਗੇ ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਖੜੇ ਸੀਗੇ ਉਹ ਇਹ ਕਹਿੰਦੇ ਸੀ ਵੀ ਸਾਡੇ ਵੀ ਤਾਂ ਮੁੰਡੇ ਹੈਗੇ ਆ ਅਸੀਂ ਕਿਉਂ ਨਹੀਂ ਉਹਨਾਂ ਨੂੰ ਦੇ ਦਿੰਨੇ ਔਰ ਬੀਬੀ ਜ਼ਗੀਰ ਕੌਰ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਦੁਕਾਨ ਦੀ ਤਰ੍ਹਾਂ ਚਲਾਉਂਦੇ ਆ ਇਹਨਾਂ ਨੇ ਤੇ ਸੀਓ ਬਣੇ ਫਿਰਦੇ ਆ ਇੱਦਾਂ ਲੱਗਦਾ ਇਹਨਾਂ ਨੇ ਬਾਕੀ ਮੁਲਾਜ਼ਮ ਰੱਖਿਆ ਪਰ ਹੁਣ ਬਹੁਤ ਵੱਡਾ ਅਪਡੇਟ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡੀ ਅਪਡੇਟ ਹੈ ਸੁਖਬੀਰ ਬਾਦਲ ਦਾ ਅਸਤੀਫਾ ਸੁਖਬੀਰ ਬਾਦਲ ਤੋਂ ਬਾਅਦ ਹੁਣ ਪਾਰਟੀ ਰਵਾਈਵ ਕਰੇਗੀ ਨਹੀਂ ਕਰੇਗੀ ਇਹ ਵੀ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਆ ਸੁਖਬੀਰ ਬਾਦਲ ਨੇ ਸ਼੍ਰੋਮਣੀ ਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਇਸ ਅਸਤੀਫੇ ਦੇ ਨਾਲ ਹੁਣ ਜਿਹੜੀ ਸੁਧਾਰ ਲਹਿਰ ਸੀਗੀ ਕਿਉਂਕਿ ਉਹਨਾਂ ਦੀ ਇਹਹੀ ਮੰਗ ਸੀਗੀ ਕਿ ਸੁਖਬੀਰ ਬਾਦਲ ਅਸਤੀਫਾ ਦੇਵੇ ਔਰ ਅਸੀਂ ਪਾਰਟੀ ਜਿਹੜਾ ਇਹ ਪਾਰਟੀ ਦੇ ਜਿਹੜਾ ਡੈਮੋਕਰੈਟਿਕ ਵੇ ਦੇ ਨਾਲ ਕੋਈ ਦੂਸਰਾ ਪ੍ਰਧਾਨ ਚੁਣਿਆ ਜਾਵੇ ਔਰ ਉਹ ਪਾਰਟੀ ਨੂੰ ਅੱਗੇ ਲੈ ਕੇ ਜਾਵੇ ਹੁਣ ਗੱਲ ਇਹ ਆ ਵੀ ਕੀ ਇਹ ਹੁਣ ਇੱਕੋ ਮੰਚ ਤੇ ਉੱਤੇ ਆਉਣਗੇ ਚਾਹੇ ਵਿਰੋਧੀ ਜਾਂ ਇਹ ਸੁਧਾਰ ਲਹਿਰ ਚਾਹੇ ਢੀਂਸਾ ਸਾਹਿਬ ਇਹ ਇੱਕੋ ਮੰਚ ਤੇ ਉੱਤੇ ਆਉਣਗੇ ਕੀ ਸੁਖਬੀਰ ਬਾਦਲ ਹੁਣ ਕਿਉਂਕਿ ਜਦੋਂ ਹਲੇ ਤਾਂ ਸੁਖਬੀਰ ਬਾਦਲ ਤੇ ਨਖਾਈਆਂ ਨੇ ਉਹਨਾਂ ਨੂੰ ਸਜ਼ਾ ਲੱਗਣੀ ਆ ਔਰ ਸਜ਼ਾ ਪੂਰੀ ਕਰਨ ਤੋਂ ਬਾਅਦ ਕੀ ਸੁਖਬੀਰ ਬਾਦਲ ਹੁਣ ਉਸ ਪ੍ਰਧਾਨ ਦੇ ਹੇਠ ਕੰਮ ਕਰਨਗੇ ਇਹ ਵੀ ਬਹੁਤ ਇੰਟਰਸਟਿੰਗ ਹੈ ਫਿਲਹਾਲ ਸੁਖਬੀਰ ਬਾਦਲ ਨੇ ਅਸਤੀਵਾ ਦਿੱਤਾ ਹੈ ਔਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਅਸਰ ਹੋਏਗਾ ਕਿ ਰਿਵਾਈਵਲ ਮੋਡ ਦੇ ਉੱਤੇ ਆਏਗੀ ਪਰ ਪੰਜਾਬ ਦੀ ਸਿਆਸਤ ਦੇ ਲਈ ਇਹ ਬਹੁਤ ਵੱਡੀ ਖਬਰ ਹੈ